ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਆ ਜੀ ਅਮਰੂਦ ਤੋੜਨ। ਤਿੰਨ ਤੋਂ ਚਾਰ ਵੈਰਾਈਟੀਆਂ ਦੇ ਆਪਾਂ ਅਮਰੂਦ ਤੋੜਾਂਗੇ। ਵੈਸੇ ਤਾਂ ਮੇਰੇ ਕੋਲ ਕਾਫੀ ਵੈਰਾਈਟੀਆਂ ਆ, ਲਗਭਗ ਪੰਦਰਾਂ ਵੀਹ ਅਮਰੂਦਾਂ ਦੇ ਬੂਟੇ ਆ। ਸਭ ਤੋਂ ਪਹਿਲਾਂ ਲੱਗੀ ਆ ਮੈਂ ਤੋੜਨ ਹਿਸਾਰ ਸਫੈਦਾ। ਇਹਦੀ ਥੋੜ੍ਹੀ ਜਿਹੀ ਪਹਿਚਾਣ ਮੈਂ ਤੁਹਾਨੂੰ ਦੱਸ ਦਿੰਨੀ ਆ, ਜੇ ਤੁਹਾਨੂੰ ਤੁਸੀਂ ਆਪ ਬੂਟਾ ਲਗਾਉਣਾ ਹੋਵੇ ਤਾਂ ਆਸਾਨੀ ਨਾਲ ਪਹਿਚਾਣ ਸਕੋ। ਇਹਦੇ ਪੱਤੇ ਨਾ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਇਸ ਤਰ੍ਹਾਂ ਮੁੜੇ ਹੋਏ ਹੁੰਦੇ ਆ ਤੇ ਪੱਤਿਆਂ ਦਾ ਸਾਈਜ਼ ਵੀ ਥੋੜ੍ਹਾ ਨਾ ਵੱਡਾ ਹੁੰਦਾ ਤੇ ਅੰਦਰ ਵਾਰ ਨੂੰ ਜਿਹੜੇ ਪੱਤੇ ਇਸ ਤਰ੍ਹਾਂ ਮੁੜੇ ਹੋਏ ਹੋਣਗੇ, ਜਿਹੜੇ ਥੋੜ੍ਹੇ ਤਾਜ਼ੇ ਪੱਤੇ ਨਿਕਲੇ ਹੋਣਗੇ, ਜਿਸ ਤਰ੍ਹਾਂ ਕਿ ਨਵੇਂ ਪੱਤੇ ਨਿਕਲੇ ਹੋਏ ਆ। ਦੇਖੋ ਤੁਸੀਂ, ਆ ਮੁੜੇ ਹੋਏ ਆ ਨਾ ਇਸ ਤਰ੍ਹਾਂ। ਤੇ ਇਹ ਹੈਗਾ ਹਿਸਾਰ ਸਫੈਦਾ। ਮੈਨੂੰ ਸਭ ਤੋਂ ਵਧੀਆ ਇਹ ਵੈਰਾਈਟੀ ਲੱਗਦੀ ਆ, ਬਹੁਤ ਮਿੱਠੇ ਅਮਰੂਦ ਆ ਇਹਦੇ। ਤੇ ਇੱਕ ਜਿਹੜੇ ਇਹ ਪੰਜ ਤੋਂ ਸੱਤ ਦਿਨ ਜਿਹੜੇ ਉਹ ਖਰਾਬ ਵੀ ਨਹੀਂ ਹੁੰਦੇ। ਤਾਂ ਇਸ ਤਰ੍ਹਾਂ ਮੈਂ ਲਿਫਾਫਿਆਂ ਦੇ ਵਿੱਚ ਪਾਏ ਹੋਏ ਆ ਤਾਂ ਕਿ ਇਹਨਾਂ ਨੂੰ ਜਿਹੜੀ ਮੱਖੀ ਦਾ ਅਟੈਕ ਆ ਉਹ ਨਾ ਹੋਵੇ। ਤੇ ਹੁਣ ਮੈਂ ਤੋੜ ਕੇ ਤੁਹਾਨੂੰ ਦਿਖਾਉਣੀ ਆ। ਗੰਢ ਖੋਲ ਲਵਾਂ ਪਹਿਲਾਂ ਮੈਂ। ਆ ਮੈਂ ਤੋੜ ਲਿਆ ਲਿਫਾਫਾ, ਇਹਦੇ ਵਿੱਚੋਂ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਆਹ ਦੇਖੋ, ਇਸ ਤਰ੍ਹਾਂ ਦਾ ਅਮਰੂਦ ਜਿਹੜਾ ਹੁੰਦਾ ਹਿਸਾਰ ਸਫੈਦੇ ਦਾ, ਇਹਦੀ ਸ਼ੇਪ ਜਿਹੜੀ ਬਿਲਕੁਲ ਗੋਲ ਹੋਏਗੀ ਤੇ ਆਹ ਵਾਲਾ ਸਾਈਜ਼ ਜਿਹੜਾ ਨਾ ਇਹਦਾ ਥੋੜਾ ਵੱਡਾ ਹੁੰਦਾ ਜਿੱਥੇ ਫਲਾਵਰ ਲੱਥਾ ਹੁੰਦਾ। ਇਹ ਦੋਨੇ ਮੈਂ ਹਿਸਾਰ ਸਫੈਦੇ ਦੇ ਤੋੜੇ ਆ। ਆਹ ਤਾਂ ਵੈਸੇ ਹੀ ਆ ਕੋਈ ਮਤਲਬ ਵਿੱਚੋਂ ਲੋਕਲ ਵੈਰਾਈਟੀਆਂ ਵੀ ਨਿਕਲ ਆਉਂਦੀਆਂ ਆ। ਇਹ ਵਿੱਚੋਂ ਲਾਲ ਰੰਗ ਦਾ ਆ, ਪਰ ਇਹਦੀ ਵੈਰਾਈਟੀ ਨਹੀਂ ਪਤਾ ਕਿਹੜੀ ਆ। ਇਹ ਉੱਦਾਂ ਵੀ ਕਾਣਾ ਹੋਇਆ ਪਿਆ। ਇਹ ਦੋਨੇ ਹਿਸਾਰ ਹਿਸਾਰ ਸਫੈਦਾ ਤੋੜੇ ਆ। ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਦਿਖਾਉਣੀ ਆ ਇੱਕ ਵੀ ਐਨ ਆਰ ਵੀਹ। ਮੈਨੂੰ ਚਾਰ ਤੋਂ ਪੰਜ ਵੈਰਾਈਟੀਆਂ ਦਾ ਹੀ ਪਤਾ ਜਿਹੜੇ ਮੇਰੇ ਲੱਗੀਆਂ ਹੋਈਆਂ, ਬਾਕੀਆਂ ਦੀ ਪਹਿਚਾਣ ਮੈਨੂੰ ਨਹੀਂ ਹੈਗੀ। ਇਹਦੇ ਪੱਤੇ ਇਸ ਤਰ੍ਹਾਂ ਦੇ ਹੁੰਦੇ ਗੋਲ, ਉੱਤੋਂ ਥੋੜ੍ਹੇ ਗੋਲ ਜਿਹੇ ਹੁੰਦੇ ਆ। ਪੱਤਿਆਂ ਦਾ ਸਾਈਜ਼ ਇਹਨਾਂ ਦਾ ਵੀ ਵੱਡਾ ਹੁੰਦਾ ਆ। ਤੇ ਇਹਦਾ ਅਮਰੂਦ ਜਿਹੜਾ ਲਗਭਗ ਨੌ ਸੌ ਤੋਂ ਅੱਠ ਸੌ ਗ੍ਰਾਮ, ਨੌ ਸੌ ਗ੍ਰਾਮ ਦੇ ਵਿੱਚ ਜਿਹੜਾ ਉਹ ਹੋ ਜਾਂਦਾ। ਪਰ ਇਹ ਤੋੜਨ ਵਾਲੇ ਨਹੀਂ ਹੈਗੇ, ਹਜੇ ਕੱਚੇ ਆ। ਦੇਖੋ ਤੁਸੀਂ, ਲਗਭਗ ਕਿਲੋ ਦਾ ਅਮਰੂਦ ਹੋ ਚੁੱਕਾ ਆ, ਪਰ ਇਹ ਹਜੇ ਬਿਲਕੁਲ ਵੀ ਸੌਫਟ ਨਹੀਂ ਹੋਏ। ਜਿਸ ਦਿਨ ਮੈਂ ਤੋੜੂੰਗੀ ਨਾ, ਉਸ ਦਿਨ ਮੈਂ ਤੁਹਾਡੇ ਨਾਲ ਇਹਦੀ ਜਿਹੜੀ ਵੀਡੀਓ ਵਾ ਉਹ ਸ਼ੇਅਰ ਕਰੂੰਗੀ। ਸਿਰਫ ਮੈਂ ਤੁਹਾਨੂੰ ਦਿਖਾ ਦਿੱਤਾ ਵੀ ਜਿਹੜੀਆਂ ਤੁਸੀਂ ਵੈਰਾਈਟੀਆਂ ਆਪਣੇ ਘਰ ਵਿੱਚ ਲਗਾ ਸਕਦੇ ਹੋ ਤੇ ਜਿਨ੍ਹਾਂ ਦਾ ਫਲ ਵਧੀਆ ਤੇ ਮਿੱਠਾ ਆ ਖਾਣ ਨੂੰ। ਆਹ ਮੈਂ ਇੱਕ ਛੋਟਾ ਤੋੜ ਲਿਆ ਆ, ਇਹ ਵੈਸੇ ਹੀ ਪੱਕ ਗਿਆ। ਜਾਂ ਤਾਂ ਇਹਨੂੰ ਆ ਮੱਖੀ ਦੇਖੋ ਤੁਸੀਂ, ਬਸ ਆ ਮੱਖੀ ਦਾ ਅਟੈਕ ਹੋਇਆ ਪਿਆ ਇਹਨੂੰ। ਅਮਰੂਦ ਪੱਕਦਾ ਹੀ ਉਹ ਆ ਛੇਤੀ ਜਿਹਨੂੰ ਮੱਖੀ ਦਾ ਅਟੈਕ ਹੋਇਆ ਹੁੰਦਾ। ਜਿਹੜੇ ਆ ਲਓ, ਇੱਕ ਲੱਭ ਗਿਆ ਜੀ ਪੱਕਾ ਹੋਇਆ। ਇਹਦੀ ਵੀ ਮੈਨੂੰ ਲੱਗਦਾ ਵੀ ਲਗਭਗ ਨਾ ਅੱਧਾ ਕਿਲੋ ਤੋਂ ਤਾਂ ਉੱਪਰ ਹੀ ਹੋਊਗਾ। ਇਹ ਮੈਂ ਤੁਹਾਨੂੰ ਜੋਖ ਕੇ ਵੀ ਦਿਖਾ ਦੂੰਗੀ, ਪਹਿਲਾਂ ਮੈਂ ਖੋਲ ਲਵਾਂ ਇਹਨੂੰ।
ਹਲੋ, ਮੈਂ ਖੋਲ੍ਹ ਲਿਆ ਲਿਫਾਫਾ। ਭਾਰ ਦੇ ਨਾਲ ਨਾ ਜਿਹੜੀ ਇਹਦੀ ਟਾਹਣੀ ਆ, ਉਹ ਵੀ ਦੇਖੋ ਤੁਸੀਂ ਟੁੱਟ ਗਈ ਆ। ਅੱਧਾ ਕਿਲੋ ਤੋਂ ਜ਼ਿਆਦਾ ਹੀ ਹੋਣਾ। ਤੇ ਅਮਰੂਦ ਦੇਖੋ ਤੁਸੀਂ, ਮਤਲਬ ਕਿ ਰੂਹ ਖੁਸ਼ ਹੁੰਦੀ ਅਮਰੂਦ ਦੇਖ ਕੇ ਇਹਦਾ। ਫੋਟੋ ਦੇ ਵਿੱਚ ਨਾ ਇੰਨਾ ਜ਼ਿਆਦਾ ਜਿਹੜਾ ਵਧੀਆ ਕਲਰ ਨਹੀਂ ਆਉਂਦਾ, ਬਹੁਤ ਜ਼ਿਆਦਾ ਕਰੀਮੀ ਕਲਰ ਹੋਇਆ ਪਿਆ ਇਹਦਾ, ਬਿਲਕੁਲ ਕਰੀਮ ਕਲਰ ਆ। ਫੋਟੋ ਦੇ ਵਿੱਚ ਇੰਨਾ ਜ਼ਿਆਦਾ ਕਰੀਮੀ ਨਹੀਂ ਆਉਂਦਾ, ਪਰ ਬਿਲਕੁਲ ਕਰੀਮ ਤੇ ਚਮਕਦਾ ਰੰਗ ਆ ਇਹਦਾ। ਇਹ ਹੈਗੀ ਆ ਵੀ ਐਨ ਆਰ ਬੀਹੀ ਵੈਰਾਈਟੀ ਦਾ ਨਾਮ। ਇਹਦੇ ਇੱਕ ਕਿੱਲੋ ਨੂੰ ਜੇ ਆਪਾਂ ਛੋਟਾ ਵੀ ਅਮਰੂਦ ਲਈਏ ਨਾ, ਤੇ ਇੱਕ ਕਿੱਲੋ ਨੂੰ ਸਿਰਫ ਦੋ ਜਾਂ ਤਿੰਨ ਹੀ ਚੜ੍ਹਦੇ ਆ। ਤਿੰਨ ਵੀ ਮੁਸ਼ਕਲ ਨਾਲ ਹੀ ਚੜ੍ਹਦੇ, ਦੋ ਹੀ ਚੜ੍ਹਦੇ ਹੁੰਦੇ ਆ। ਤੇ ਇਹਦਾ ਅਮਰੂਦ ਇਹ ਪਹਿਲਾਂ ਹੀ ਪੱਕਿਆ ਆ ਹਲੇ। ਇੱਕ ਮੇਰੇ ਕੋਲ ਇਹਦੇ ਨਾਲ ਦਾ ਹੋਰ ਵੀ ਬੂਟਾ ਆ, ਉਹਦੇ ਅਮਰੂਦ ਇਸ ਤੋਂ ਵੀ ਵੱਡੇ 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 ਆ। ਉਹ ਵੀ ਮੈਂ ਤੁਹਾਨੂੰ ਦਿਖਾਊਂਗੀ ਜਿਸ ਦਿਨ ਪੱਕ ਜਾਣਗੇ। ਤੇ ਹਜੇ ਤਾਂ ਇਹ ਇੱਕ ਹੀ ਪੱਕਿਆ ਸੀਗਾ। ਆ ਵੀ ਮੈਂ ਆ ਦੇਖੋ, ਇਹ ਖਰਾਬ ਹੋ ਗਿਆ, ਇਹ ਬਾਹਰ ਰਹਿ ਗਿਆ, ਚਲੋ ਲਿਫਾਫਾ ਨਹੀਂ ਬੰਨਿਆ, ਪਰ ਅੱਧਾ ਕਿਲੋ ਦਾ ਅਮਰੂਦ ਜਿਹੜਾ ਵੇਸਟ ਚਲਾ ਗਿਆ। ਇਹਨੂੰ ਆਪਾਂ ਇਸ ਤਰ੍ਹਾਂ ਤੋੜ ਕੇ ਬਿਲਕੁਲ ਇਸ ਤਰ੍ਹਾਂ ਫੇਹ ਕੇ ਤੇ ਬੂਟੇ ਦੇ ਮੋਢੀ ਪਾ ਦੇਣਾ। ਮੈਂ ਸਿੱਟਦੀ ਨਹੀਂ ਹੁੰਦੀ, ਬਸ ਇਸੇ ਤਰ੍ਹਾਂ ਇਹਨਾਂ ਨੂੰ ਇੱਥੇ ਮਿੱਟੀ ਦੇ ਵਿੱਚ ਜਿਹੜਾ ਮਿਕਸ ਕਰ ਦੇਣਾ, ਜਿੱਥੋਂ ਪੈਦਾ ਹੋਇਆ ਉੱਥੇ ਹੀ ਇਹਨੂੰ ਸਿੱਟ ਦੇਣਾ। ਆ ਵੀ ਪੱਕਾ ਹੋਇਆ ਮੈਨੂੰ ਲੱਗ ਰਿਹਾ, ਅੱਜ ਲੱਭ ਹੀ ਗਏ ਤਿੰਨ ਚਾਰ ਪੱਕੇ ਹੋਏ। ਇਹ ਵੀ ਪੱਕਾ ਹੋਇਆ, ਤੁਹਾਨੂੰ ਖੋਲ ਕੇ ਦਿਖਾਉਣੀ ਮੈਂ ਵੀ, ਪਰ ਇਹ ਮੈਨੂੰ ਥੋੜਾ ਖਰਾਬ ਲੱਗ ਰਿਹਾ। ਤੋੜ ਲਿਆ ਮੈਂ ਵੀ। ਦੇਖੋ ਤੁਸੀਂ, ਇਹਦਾ ਕਲਰ ਵੀ ਬਿਲਕੁਲ ਜਿਹੜਾ ਕਰੀਮੀ ਹੋ ਚੁੱਕਾ ਹੈ, ਬਹੁਤ ਜ਼ਿਆਦਾ ਪੱਕ ਗਿਆ ਇਹ, ਲੋੜ ਤੋਂ ਵੀ ਜ਼ਿਆਦਾ ਪੱਕ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਦੂਜੇ ਅਮਰੂਦ ਵੱਲ। ਇੱਕ ਆਹ ਵਾਲਾ ਅਮਰੂਦ ਆ, ਇਹਦਾ ਨਾਮ ਨਹੀਂ ਮੈਨੂੰ ਪਤਾ, ਪਰ ਇਹਦੇ ਗਰਮੀਆਂ ਵਾਲੇ ਅਮਰੂਦ ਜਿਹੜੇ ਨਾ ਬਹੁਤ ਛੋਟੇ ਛੋਟੇ ਲੱਗਦੇ ਆ, ਤੇ ਜਿਹੜੇ ਸਰਦੀਆਂ ਵਾਲੇ ਹੁੰਦੇ ਆ ਨਾ ਉਹ ਵਧੀਆ ਲੱਗਦੇ ਆ। ਸਰਦੀਆਂ ਵਾਲਾ ਅਮਰੂਦ ਇਹਦਾ ਬਹੁਤ ਵਧੀਆ ਹੁੰਦਾ ਤੇ ਲਾਲ ਰੰਗ ਦਾ ਹੁੰਦਾ, ਬਾਹਰਲੀ ਸਾਈਡ ਜਿਹੜੀ ਨਾ ਉਹਦੀ ਲਾਲ ਹੋ ਜਾਂਦੀ ਆ। ਗਰਮੀਆਂ ਨੂੰ ਨਹੀਂ ਮੈਨੂੰ ਕੋਈ ਖਾਸ ਵਧੀਆ ਲੱਗਦਾ। ਇਹਦੇ ਪੱਤੇ ਇਸ ਤਰ੍ਹਾਂ ਦੇ ਛੋਟੇ ਛੋਟੇ ਆ, ਪੱਤਿਆਂ ਤੋਂ ਤੁਸੀਂ ਪਹਿਚਾਣ ਸਕਦੇ ਹੋ। ਜਦੋਂ ਵੀ ਤੁਸੀਂ ਅਮਰੂਦ ਦਾ ਬੂਟਾ ਲੈਣਾ ਤਾਂ ਵੱਡੇ ਪੱਤਿਆਂ ਵਾਲਾ ਦੇਖ ਕੇ ਲਓ। ਮੇਰਾ ਜਿੱਥੋਂ ਤੱਕ ਮੇਰਾ ਮਤਲਬ ਆਪਣਾ ਤਜਰਬਾ ਆ, ਵੈਸੇ ਤਾਂ ਮੈਂ ਕੋਈ ਬਾਗ ਨਹੀਂ ਲਗਾਇਆ ਹੋਇਆ ਕਿ ਮੈਨੂੰ ਬਹੁਤ ਜ਼ਿਆਦਾ ਜਾਣਕਾਰੀ ਹੋਵੇ, ਪਰ ਮੈਂ ਜਿੱਥੋਂ ਤਾਈਂ ਦੇਖਿਆ ਆ, ਮੇਰੇ ਜਿਹੜੇ ਵੱਡੇ ਪੱਤਿਆਂ ਵਾਲੇ ਬੂਟੇ ਆ ਨਾ, ਉਹਨਾਂ ਦੇ ਅਮਰੂਦ ਜਿਹੜੇ ਉਹ ਜ਼ਿਆਦਾ ਵੱਡੇ ਆਉਂਦੇ ਆ। ਛੋਟੇ ਪੱਤਿਆਂ ਵਾਲੇ ਦੇ ਅਮਰੂਦ ਵੀ ਜਿਹੜੇ ਉਹ ਛੋਟੇ ਛੋਟੇ ਹੀ ਆਉਂਦੇ ਆ। ਜੇ ਤੁਸੀਂ ਘਰ ਵਾਸਤੇ ਲਗਾਉਣਾ ਤਾਂ ਤੁਸੀਂ ਵੱਡੇ ਪੱਤਿਆਂ ਵਾਲਾ ਅਮਰੂਦ ਹੀ ਲਗਾਓ। ਅਗਲੀ ਅਮਰੂਦ ਦੀ ਵੈਰਾਈਟੀ ਮੈਂ ਤੁਹਾਨੂੰ ਲੱਗੀ ਹਾਂ ਦਿਖਾਉਣ ਅਰਕਾ ਕਿਰਨ, ਜੋ ਕਿ ਮੈਨੂੰ ਉਹਨਾਂ ਨੇ ਦੱਸਿਆ ਸੀਗਾ, ਉਸ ਦੇ ਮੁਤਾਬਕ ਹੀ ਮੈਂ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਮੈਨੂੰ ਵੀ ਜ਼ਿਆਦਾ ਪਹਿਚਾਣ ਨਹੀਂ ਹੈਗੀ। ਤੁਸੀਂ ਅਮਰੂਦ ਦੇਖੋ, ਲਗਭਗ ਚਾਰ ਸੌ ਗ੍ਰਾਮ ਦਾ ਅਮਰੂਦ ਹੋਣਾ ਤੇ ਬਹੁਤ ਸੌਫਟ ਤੇ ਬਿਲਕੁਲ ਸਾਫ਼ ਸੁਥਰਾ। ਇਹ ਥੋੜ੍ਹੇ ਪੱਤਿਆਂ ਦੇ ਦਾਗ ਪੈ ਜਾਂਦੇ ਜਦੋਂ ਆਪਾਂ ਕਈ ਵਾਰੀ ਲਿਫਾਫੇ ਦੇ ਵਿੱਚ ਪੱਤੇ ਬੰਨ੍ਹ ਦਿੰਦੇ ਆ ਨਾ, ਉਹਦੇ ਨਾਲ ਫਿਰ ਇਸ ਤਰ੍ਹਾਂ ਦਾ ਹੋ ਜਾਂਦਾ। ਆਹ ਦੇਖੋ, ਮੈਂ ਹੁਣੇ ਲਿਫਾਫਾ ਖੋਲ੍ਹਿਆ ਆ, ਆਹ ਜਿਹੜੀ ਉੱਤੇ ਮੱਖੀ ਜਿਹੀ ਆ ਉਹ ਆ ਵੀ ਗਈ ਆ। ਬਸ ਦੋ ਮਿੰਟ ਹੀ ਹੋਏ ਸੀ ਲਿਫਾਫਾ ਖੋਲ੍ਹੇ ਨੂੰ ਹਜੇ, ਤੇ ਨਾਲ ਦੇ ਨਾਲ ਹੀ ਜਿਹੜੀ ਮੱਖੀ ਉਹ ਆ ਗਈ। ਹੁਣ ਆ ਗਈ ਜੀ ਮੈਂ ਲਲਿਤ ਵੈਰਾਈਟੀ। ਆਹ ਦੇਖ ਸਕਦੇ ਹੋ ਤੁਸੀਂ ਅਮਰੂਦ, ਇਹਦਾ ਵੀ ਕਲਰ ਬਿਲਕੁਲ ਗੋਲਡਨ ਆ, ਪਰ ਇਹਦਾ ਜਿਹੜਾ ਸਾਈਜ਼ ਹੈ ਨਾ ਮੀਡੀਅਮ ਹੀ ਹੁੰਦਾ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਲਗਭਗ ਦੋ ਸੌ ਢਾਈ ਸੌ ਗ੍ਰਾਮ ਦਾ ਹੀ ਹੁੰਦਾ ਅਮਰੂਦ। ਬਹੁਤ ਵਧੀਆ ਮਿੱਠਾ ਅਮਰੂਦ ਆ ਇਹ ਵੀ ਵੈਰਾਈਟੀ। ਤੇ ਮੇਨ ਗੱਲ ਆ ਵੀ ਇੰਨਾ ਜ਼ਿਆਦਾ ਇਹ ਫਲ ਲੱਗਦਾ ਆ ਵੀ ਮਤਲਬ ਸਾਂਭਣਾ ਔਖਾ ਹੋ ਜਾਂਦਾ ਬੂਟੇ ਕੋਲੋਂ, ਇੰਨਾ ਜ਼ਿਆਦਾ ਇਹ ਫਰੂਟ ਲੱਗਦਾ, ਬਹੁਤ ਜ਼ਿਆਦਾ, ਮਤਲਬ ਲੋੜ ਤੋਂ ਵੀ ਵੱਧ ਤੁਸੀਂ ਕਹਿ ਸਕਦੇ ਹੋ। ਇਸ ਬੂਟੇ ਨੂੰ ਵੀ ਇੰਨੇ ਜ਼ਿਆਦਾ ਅਮਰੂਦ ਲੱਗਾ ਹੋਇਆ ਵੀ ਜੇ ਤੇ ਮੈਂ ਦਿਖਾਵਾਂ ਥੱਲੇ ਆ ਢੇਰ ਤੁਸੀਂ ਦੇਖੋ, ਪੱਕ ਪੱਕ ਕੇ ਨਾ ਇਸ ਤਰ੍ਹਾਂ ਉਹ ਥੱਲੇ ਤੁਸੀਂ ਦੇਖ ਸਕਦੇ ਹੋ ਡਿੱਗੇ ਹੋਏ ਆ। ਮੈਨੂੰ ਲੱਗਦਾ ਵੀ ਚਾਰ ਤੋਂ ਪੰਜ ਕਿਲੋ ਆਰਾਮ ਨਾਲ ਜਿਹੜੇ ਉਹ ਥੱਲੇ ਡਿੱਗੇ ਹੋਏ ਅਮਰੂਦ। ਇੱਕ ਮੈਂ ਤੁਹਾਨੂੰ ਹੋਰ ਦਿਖਾ ਦਿੰਨੀ ਤੋੜ ਕੇ, ਜਿਹੜੇ ਇਸ ਤਰ੍ਹਾਂ ਪੋਲੀਥੀਨ ਦੇ ਵਿੱਚ ਬੰਨੇ ਹੋਏ ਆ। ਇਹਦਾ ਨਾਮ ਨਹੀਂ ਮੈਨੂੰ ਪਤਾ, ਪਰ ਗਾਂਹ ਵਾਲੇ ਅਮਰੂਦ ਇਹਨੂੰ ਵੀ ਹਜੇ ਨਹੀਂ ਲੱਗੇ। ਬਾਕੀ ਕੁਛ ਉੱਧਰ ਆ ਦਸ ਪੰਦਰਾਂ ਬੂਟੇ, ਉਹਨਾਂ ਨੂੰ ਵੀ ਨਹੀਂ ਲੱਗੇ ਹਜੇ। ਤੁਸੀਂ ਦੇਖ ਸਕਦੇ ਹੋ ਕੰਡੇ ਤੇ ਆਪਾਂ ਜ਼ੀਰੋ ਕਰ ਲਈ ਆ ਤੇ ਅੱਗੋਂ ਅਮਰੂਦ ਦਾ ਆਪਾਂ ਵੇਟ ਕਰਕੇ ਵੇਖਦੇ ਆ। ਲਗਭਗ ਚਾਰ ਸੌ ਗ੍ਰਾਮ ਦਾ ਹੋਇਆ। ਤੇ ਜਿਸ ਦਿਨ ਆਪਾਂ ਵੱਡੇ ਅਮਰੂਦ ਤੋੜਾਂਗੇ ਨਾ, ਉਹ ਵੀ ਆਪਾਂ ਤੁਹਾਡੇ ਨਾਲ ਜਿਹੜੇ ਆ ਸ਼ੇਅਰ ਕਰਾਂਗੇ ਵੀਡੀਓ। ਤੇ ਹੁਣ ਮੈਂ ਸਾਰੇ ਅਮਰੂਦ ਜਿਹੜੇ ਉਹ ਤੋੜ ਲਿਆਈ ਆ ਤੇ ਆਪਾਂ ਸਾਰੇ ਤੁਹਾਨੂੰ ਦਿਖਾ ਦਿੰਨੇ ਆ। ਅਮਰੂਦ ਮੈਂ ਸਾਰੇ ਤੋੜ ਲਿਆਈ ਆ, ਤਾਂ ਇਹਦਾ ਆਪਾਂ weight ਵੀ ਚੈੱਕ ਕਰ ਲਿਆ, ਚਾਰ ਸੌ ਗ੍ਰਾਮ ਹੋਇਆ ਲਗਭਗ, ਤੇ ਤੁਸੀਂ ਸਾਈਜ਼ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ। ਬਾਕੀ ਦੇ ਥੋੜ੍ਹੇ ਸਾਰੇ ਇਹਦੇ ਨਾਲੋਂ ਛੋਟੇ ਆ। ਤੇ ਜਿਹੜਾ ਆਪਾਂ ਸਭ ਤੋਂ ਵੱਡਾ ਅਮਰੂਦ ਜਿਸ ਦਿਨ ਤੋੜਾਂਗੇ, ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਦਾ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ।